ਬਥੇਰੀ ਇੱਥੇ ਨਾਲ ਅੱਗੇ ਲਿਆਓ ਸਾਰੇ। ਅੱਜ ਕੱਲ ਰੈਡੀ, ਕੋਈ ਗੱਲ ਨਹੀਂ, ਟੇਕ your time. ਦੇ ਸੱਥ ਵਿੱਚ ਇਕੱਤਰ ਦਰਜਾ ਬਦਰਜਾ ਸਾਰੇ ਸਤਿਕਾਰਯੋਗ ਹਾਜ਼ਰੀਨ, ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੜਾ ਮਸ਼ਕੂਰ ਹਾਂ ਆਪਣੀਆਂ ਭੈਣਾਂ ਦਾ, ਬਜ਼ੁਰਗਾਂ ਦਾ, ਸਾਰੀ ਕਾਂਗਰਸ ਦੀ ਆ ਸਾਹਮਣੇ ਲੀਡਰਸ਼ਿਪ ਤੁਸੀਂ ਦੇਖ ਰਹੇ ਹੋ। ਸਾਡੇ ਪਿੰਡ ਦੇ ਸਰਪੰਚ ਕਿੱਥੇ ਨੇ? ਜਸਵਿੰਦਰ ਸਿੰਘ ਜੀ, ਸਾਡੇ ਪ੍ਰਧਾਨ ਜ਼ਿਲ੍ਹਾ ਕਾਂਗਰਸ ਕਮੇਟੀ ਅਤੇ ਲਾਗੇ ਲਾਗੇ ਪਿੰਡਾਂ ਦੇ ਸਰਪੰਚ, ਬਲਾਕ ਪ੍ਰਧਾਨ, ਸਾਡੀਆਂ ਭੈਣਾਂ ਬੀਬੀਆਂ ਜਿਹੜੀਆਂ ਸਵੇਰ ਦੀਆਂ ਸ਼ਾਇਦ ਨੌਂ ਵਜੇ ਦੀਆਂ ਬੈਠੀਆਂ ਨੇ, ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਹੁਣ ਗੱਲ ਇਹ ਹੈਗੀ ਆ, ਅੱਜ ਮੈਂ ਗੱਲ ਸਿਰਫ ਜ਼ਿਆਦਾ ਪਹਿਲਾਂ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੀ ਕਰਨਾ ਚਾਹੁੰਦਾ, ਕਿਉਂਕਿ ਹੁਣ ਪਝੱਤਰ ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ, ਤੇ ਪਝੱਤਰ ਸਾਲ ਦੀ ਜਿਹੜੀ ਸਾਡੀ ਆਜ਼ਾਦੀ ਆ, ਕੀ ਉਹ ਇਸ ਦੇਸ਼ ਦੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਚਿਹਰਿਆਂ ਤੇ ਰੌਣਕ ਲੈ ਕੇ ਆਈ ਕਿ ਨਹੀਂ ਆਈ? ਅੱਜ ਮੈਂ ਗੱਲ ਉੱਥੋਂ ਸਟਾਰਟ ਕਰਨਾ ਔਰ ਉਹਦੇ ਵਿੱਚ ਸਭ ਨੂੰ ਸ਼ਾਮਲ ਕਰਨਾ, ਜਿਹੜੀਆਂ ਮਗਰਲੀਆਂ ਸਰਕਾਰਾਂ ਉਹ ਵੀ ਗੁਨਾਹਗਾਰ ਹਨ, ਤੇ ਜਿਹੜੀ ਹੁਣ ਵਾਲੀ ਆਈ ਹੈ ਜਿਨ੍ਹਾਂ ਨੇ ਕਿਹਾ ਕਿ ਅਸੀਂ ਇੱਕ ਸਿਸਟਮ ਬਦਲਣ ਵਾਸਤੇ ਆਏ ਆ, ਉਹ ਵੀ ਗੁਨਾਹਗਾਰ ਹਨ। ਜਿੱਦਣ ਆਪਣਾ ਜਿਹੜੇ ਤੁਹਾਡੇ ਪੁਰਾਣੇ ਬੰਦੇ ਜਿਹੜੇ ਥੋੜੀ ਜਿਹੀ ਵਡੇਰੀ ਉਮਰ ਦੇ ਇੱਥੇ ਬੈਠੇ ਹੋਣਗੇ, ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਵਿੱਦਿਆ ਮੰਤਰੀ ਰਹੇ ਨੇ ਪੰਜਾਬ ਦੇ, ਉਹਨਾਂ ਨੇ ਮੈਨੂੰ ਉਹਨਾਂ ਨੇ ਮੈਨੂੰ ਕੁਝ ਗੱਲਾਂ ਜਿੱਦਾਂ ਸੰਸਕਾਰਾਂ ਵਿੱਚ ਦਿੱਤੀਆਂ, ਕੁਝ ਜਾਣਕਾਰੀਆਂ ਦਿੱਤੀਆਂ, ਕੁਝ ਕਰਿਓ ਉਹਦੇ 'ਚ ਕੀ ਸੀਗਾ ਕਿ ਅੱਜ ਮੈਂ ਹੁਣੇ ਆਪਣੇ ਸਰਪੰਚ ਵੀਰ ਨੂੰ ਪੁੱਛ ਰਿਹਾ ਸੀਗਾ ਕਿ ਸਰਪੰਚ ਸਾਹਿਬ ਕਿਹੜਾ ਪਿੰਡ ਹੈ ਤੁਹਾਡਾ? ਸ਼ੇਰਪੁਰ ਦੇ। ਅੱਜ ਸੋਨੇ ਦਾ ਭਾਅ ਕੀ ਹੈ ਦੱਸਿਓ ਜ਼ਰਾ ਮੈਨੂੰ। ਪਝੱਤਰ ਹਜ਼ਾਰ ਰੁਪਏ ਪ੍ਰਤੀ ਤੋਲਾ, ਨਿੱਕਾ ਜਿਹਾ ਤੋਲਾ। ਜਿਹੜਾ ਦੁਨੀਆ ਭਰ ਦੇ ਵਿੱਚ ਮਹਿੰਗਾਈ ਦੀ ਦਰ ਜਦੋਂ ਕੈਲਕੂਲੇਟ ਹੁੰਦੀ ਨਾ, ਜਦੋਂ ਉਹਦੀ ਗਿਣਤੀ ਕੀਤੀ ਜਾਂਦੀ ਹੈ, ਉਹ ਗਿਣਤੀ ਕੀਤੀ ਜਾਂਦੀ ਹੈਗੀ ਆ ਸੋਨੇ ਦੇ ਭਾਅ ਦੇ ਨਾਲ ਸਾਰੀ ਦੁਨੀਆ ਦੀ ਆਰਥਿਕਤਾ ਘੁੰਮਦੀ ਹੈ। ਪੰਜਾਹ ਸਾਲ ਤੋਂ ਪਿੱਛੇ ਚੱਲ ਜਾਓ, ਪੰਜਾਹ ਸਾਲ ਤੋਂ ਪਿੱਛੇ ਕੀ ਸੀਗਾ ਕਿ ਸੋਨੇ ਦਾ ਭਾਅ ਜਿਹੜਾ ਸੀਗਾ ਉਹ ਪਿੱਛੇ ਚੱਲ ਜਾਓ ਪੰਜਾਹ ਸਾਲ ਤੋਂ ਦੋ ਬੋਰੀਆਂ ਕਣਕ ਦੀਆਂ ਵੇਚਦੇ ਸੀ ਆਪਾਂ ਤੇ ਇੱਕ ਤੋਲਾ ਸੋਨਾ ਖਰੀਦ ਕਰ ਸਕਦੇ ਸੀਗੇ। ਯਾਨੀ ਕਿ ਅਸੀਂ ਬੱਚਿਆਂ ਦੀ ਸ਼ਾਦੀ ਕਰਨੀ, ਘਰਾਂ ਦੇ ਕੰਮਕਾਰ ਚਲਾਉਣੇ, ਅਸੀਂ ਦੋ ਕੁਇੰਟਲ ਕਣਕ ਦੇ ਨਾਲ ਸਾਡਾ ਇੱਕ ਤੋਲਾ ਸੋਨਾ ਆ ਜਾਂਦਾ ਸੀ। ਹੁਣ ਸੱਤਰ ਪਝੱਤਰ ਸਾਲ ਤੋਂ ਬਾਅਦ ਤਾਂ ਸਾਰੀ ਦੁਨੀਆ ਨੇ ਬੜੀ ਤਰੱਕੀ ਕਰ ਲਈ ਹੈ। ਜਿਹੜਾ ਦੁਕਾਨਦਾਰ ਸੀਗਾ ਉਹਦੀਆਂ ਦਸ ਦੁਕਾਨਾਂ ਹੋ ਗਈਆਂ, ਜਿਹੜਾ ਕੋਈ ਛੋਟਾ ਵਪਾਰੀ ਸੀਗਾ ਉਹਦੇ ਦਸ ਵਪਾਰ ਹੋ ਗਏ, ਜਿਹੜੇ ਕੋਈ ਇੱਕ ਇੰਡਸਟਰੀ ਸੀਗੀ, ਕੋਈ ਕਾਰਖਾਨਾ ਸੀਗਾ, ਉਹਦੇ ਦਸ ਕਾਰਖਾਨੇ ਹੋ ਗਏ। ਜਿਹੜੇ ਮੁਲਾਜ਼ਮ ਨੇ ਮੇਰੇ ਸਾਡੇ ਭਰਾ, ਮੈਂ ਉਹਨਾਂ ਦੇ ਖਿਲਾਫ ਨਹੀਂ ਕਿਸੇ ਦੇ ਵੀ ਕਹਿਣਾ ਚਾਹੁੰਦਾ, ਉਹਨਾਂ ਦੇ ਸੱਤ ਪੇ ਕਮਿਸ਼ਨ ਬਿਠਾਏ ਇਸ ਸਰਕਾਰ ਨੇ, ਦੇਸ਼ ਦੀਆਂ ਸਰਕਾਰਾਂ ਨੇ ਤੇ ਸੂਬਿਆਂ ਦੀ ਸਰਕਾਰਾਂ ਨੇ ਸੱਤ ਵਾਰ ਸੋਚਿਆ ਕਿ ਮਹਿੰਗਾਈ ਵੱਧ ਰਹੀ ਆ ਤੇ ਅਸੀਂ ਜਿਹੜੇ ਜਾਣਾ।
ਇਸ ਕਰਕੇ ਸਰਕਾਰੀ ਨੌਕਰੀ ਮਗਰ ਭੱਜਦੇ ਨੇ। ਉੱਦਾਂ ਤਾਂ ਆਪਣੇ ਬਜ਼ੁਰਗ ਜਿਹੜੇ ਸੀ ਪਹਿਲਾਂ, ਉਹ ਅੱਜ ਤੋਂ ਸੌ ਸਾਲ ਪਿੱਛੇ ਚੱਲ ਜਾਓ, ਉੱਤਮ ਖੇਤੀ, ਮੱਧ ਵਪਾਰ, ਨਿਖੇਧ ਨੌਕਰੀ। ਕਿਉਂਕਿ ਨੌਕਰੀ ਕੀ ਹੁੰਦੀ ਹੈ ਕਿ ਚੌਵੀ ਘੰਟੇ ਸਲੂਟ ਮਾਰਦੇ ਰਹੋ, ਖੁਸ਼ਾਮਦ ਕਰਦੇ ਰਹੋ, ਤੁਹਾਡੀ ਜ਼ਮੀਰ ਮਰ ਜਾਂਦੀ ਨੌਕਰੀ ਨਾਲ। ਪਰ ਨੌਕਰੀ ਨੰਬਰ ਇੱਕ ਤੇ ਆ ਗਈ, ਕਿਉਂਕਿ ਕਿਸੇ ਨੇ ਆਰਥਿਕਤਾ ਦੇਖੀ ਨਹੀਂ ਕਿ ਔਰ ਔਰ ਭਾਰਤ ਦੇਸ਼ ਹੁਣ ਤਾਂ ਥੋੜਾ ਸ਼ਹਿਰਾਂ ਵੱਲ ਨੂੰ ਚਲੇ ਗਏ ਆਪਾਂ, ਨਹੀਂ ਤਾਂ ਸੱਤਰ ਪਝੱਤਰ ਪਰਸੈਂਟ ਪਿੰਡਾਂ 'ਚ ਰਹਿਣ ਵਾਲਾ ਦੇਸ਼ ਸੀਗਾ। ਤੇ ਸਰਕਾਰਾਂ ਜਿਹੜੀਆਂ ਵੀ ਬਣੀਆਂ ਪੁਰਾਣੀਆਂ, ਹੁਣ ਵੀ ਆ ਮੋਦੀ ਸਾਹਿਬ ਦੀ ਬਣੀ ਆ ਪਿਛਲੇ ਦਸ ਸਾਲ ਤੋਂ, ਕਿਸੇ ਨੇ ਯਾਰ ਧਿਆਨ ਹੀ ਨਹੀਂ ਕੀਤਾ। ਹੁਣ ਮਹਿੰਗਾਈ ਦੇ ਹਿਸਾਬ ਨਾਲ ਕੈਲਕੂਲੇਟ ਕਰੋਗੇ ਤਾਂ ਮੈਨੂੰ ਲੱਗਦਾ ਪੈਂਤੀ ਕੁਇੰਟਲ ਕਣਕ ਵੇਚਾਂਗੇ ਤਾਂ ਦੋ ਤੋਲੇ ਸੋਨਾ ਆਊਗਾ। ਕਿੱਥੇ ਚਲੀ ਗਈ ਗੱਲ, ਆਪਣੀ ਪਹੁੰਚ ਤੋਂ ਬਾਹਰ ਹੋ ਗਈ ਆ। ਆ ਤੁਸੀਂ ਜਿੰਨੇ ਬੈਠੇ, ਮੈਨੂੰ ਪੁੱਛਣ ਦੀ ਲੋੜ ਨਹੀਂ, ਨੱਬੇ ਪਰਸੈਂਟ ਤੁਸੀਂ ਕਰਜ਼ਈ ਹੋ। ਮੈਂ ਮੈਂ ਖੁਦ ਕਰਜ਼ਈ ਹਾਂ ਮੈਂ, ਕਿਉਂਕਿ ਜਦੋਂ ਅਸੀਂ ਸਮਾਜ 'ਚ ਵਿਚਰਨਾ, ਅਸੀਂ ਸਾਰੇ ਆਪਣੇ ਰੁਤਬੇ ਦੇ ਹਿਸਾਬ ਦੇ ਨਾਲ ਅਸੀਂ ਖਰਚਾ ਵੀ ਕਰਨਾ ਪੈਂਦਾ। ਤੁਸੀਂ ਸ਼ਾਦੀ ਕਰੋਗੇ ਤਾਂ ਅਗਰ ਲੜਕੀ ਤੋਰਨੀ ਆ ਤੇ ਤੁਹਾਨੂੰ ਪਤਾ ਵਾ ਕਿ ਇੰਨੇ ਮੇਰੇ ਰੁਤਬੇ ਦੇ ਹਿਸਾਬ ਨਾਲ ਮੈਨੂੰ ਇੰਨੇ ਕੁ ਪੈਸੇ ਖਰਚਣੇ ਪੈਣੇ ਆ। ਆਪਣੇ ਬੱਚਿਆਂ ਨੂੰ ਪੜ੍ਹਾਉਣ ਨੂੰ ਦਿਲ ਕਰਦਾ ਸੀ। ਕਈ ਲੋਕੀ ਕਹਿੰਦੇ ਨੇ ਜੀ ਕਿਸਾਨਾਂ ਨੇ ਤਾਂ ਜੀ, ਖੇਤ ਮਜ਼ਦੂਰਾਂ ਨੇ ਤਾਂ ਜੀ ਕਰਜ਼ਾ ਚੱਕ ਲਿਆ ਤੇ ਉਹ ਲਾਉਂਦੇ ਨੇ ਡੀਜਿਆਂ ਤੇ ਜੀ, ਟਰੈਕਟਰਾਂ ਤੇ ਲਾਉਂਦੇ ਨੇ। ਕੀ ਗੱਲ, ਉਹਨਾਂ ਦਾ ਦਿਲ ਨਹੀਂ ਕਰਦਾ? ਉਹਦਾ ਦਿਲ ਨਹੀਂ ਕਰਦਾ ਮੇਰੇ ਘਰ ਵੀ ਏਸੀ ਲੱਗਾ ਹੋਵੇ, ਜਾਂ ਮੇਰਾ ਨਿਆਣਾ ਵੀ ਚੰਗੇ ਸਕੂਲ 'ਚ ਪੜ੍ਹੇ, ਜਾਂ ਮੇਰੀ ਲੜਕੀ ਦੀ ਸ਼ਾਦੀ ਵੀ ਚੰਗੇ ਘਰ ਵਿੱਚ ਹੋ ਜਾਏ? ਉਹਦਾ ਵੀ ਤਾਂ ਦਿਲ ਕਰਦਾ ਨਾ। ਤਾਂ ਇਹਦਾ ਮਤਲਬ ਹੈ ਕਿ ਬਾਕੀ ਸਾਰੇ ਵਰਗਾਂ ਨੂੰ ਸੰਭਾਲਿਆ ਦੇਸ਼ ਸਰਕਾਰਾਂ ਨੇ, ਲੇਕਿਨ ਕਿਸਾਨ ਤੇ ਖੇਤ ਮਜ਼ਦੂਰ ਨੂੰ ਥੱਲੇ ਆ ਗਿਆ। ਅੱਜ ਮੋਟੇ ਤੌਰ ਤੇ ਕਹਿ ਰਿਹਾ, ਮੇਰੇ ਖਿਆਲ ਹੁਣ ਤਾਂ ਜ਼ਿਆਦਾ ਵੱਧ ਗਿਆ ਹੋਣਾ, ਲੇਕਿਨ ਕਹਿੰਦੇ ਨੇ ਕਿ ਇੱਕ ਲੱਖ ਕਰੋੜ ਰੁਪਏ ਦਾ ਕਰਜ਼ਾ ਕਿਸਾਨਾਂ ਤੇ ਤੇ ਖੇਤ ਮਜ਼ਦੂਰਾਂ ਤੇ ਪੰਜਾਬ ਦੇ ਵਿੱਚ, ਜਿਹੜਾ ਬੈਂਕਾਂ ਦਾ ਵਾ ਤੇ ਜਿਹੜਾ ਸੁਸਾਇਟੀਆਂ ਦਾ ਤੇ ਜਿਹੜਾ ਸਾਹੂਕਾਰਾਂ ਦਾ ਵਾ। ਕਿਸੇ ਨੇ ਨਹੀਂ ਸੋਚਿਆ। ਮੋਦੀ ਸਾਹਿਬ ਦੀ ਸਰਕਾਰ ਨੇ ਪਿਛਲੇ ਦਸ ਸਾਲ ਵਿੱਚ ਪੰਦਰਾਂ ਲੱਖ ਕਰੋੜ ਰੁਪਇਆ ਮਾਫ ਕੀਤਾ ਵਾ ਕਾਰਪੋਰੇਟ ਘਰਾਣਿਆਂ ਦਾ, ਵਪਾਰੀਆਂ ਦਾ, ਤਾਕਤਵਰ ਲੋਕਾਂ ਦਾ, ਜਿਹਨੇ ਅਡਾਨੀ ਵਰਗੇ, ਅੰਬਾਨੀ ਵਰਗੇ, ਟਾਟੇ ਵਰਗੇ, ਬਿਰਲੇ ਵਰਗੇ, ਮਹਿੰਦਰੇ ਵਰਗੇ, ਥੱਲੇ ਨੂੰ ਆ ਕੇ ਆਪਣੇ ਪੰਜਾਬ ਵਰਗੇ ਸਾਰੇ। ਉਹਨਾਂ ਦਾ ਪੰਦਰਾਂ ਲੱਖ ਕਰੋੜ ਰੁਪਇਆ ਜਿਹੜਾ ਮਾਫ ਹੋਇਆ, ਉਹ ਥੋੜੇ ਜਿਹੇ ਸੈਂਕੜਿਆਂ ਜਾਂ ਤਾਂ ਘਰਾਂ ਦਾ ਵਾ, ਉਹ ਤਾਂ ਮਾਫ ਕਰ ਦਿੱਤਾ, ਲੇਕਿਨ ਜਿਹੜਾ ਕਰੋੜਾਂ ਘਰਾਂ ਦਾ ਕਰਜ਼ਾ ਵਾ ਸਾਰੇ ਦੇਸ਼ ਦਾ, ਭਾਰਤ ਦਾ, ਦੋ ਹਜ਼ਾਰ ਇੱਕੀ ਦੀ ਦੀ ਸਾਡੇ ਕੋਲ ਸਿਰਫ ਫਿਗਰ ਹੈ, ਮੁੜ ਕੇ ਨਹੀਂ ਦਿੱਤੀ ਸਰਕਾਰ ਨੇ, ਸਤਾਰਾਂ ਲੱਖ ਕਰੋੜ ਰੁਪਇਆ ਕਰਜ਼ਾ ਭਾਰਤ ਦੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਤੇ, ਉਹਨਾਂ ਦਾ ਇੱਕ ਦੁੱਕੀ ਮਾਫ ਨਹੀਂ ਕੀਤਾ। ਦੁੱਕੀ ਜਦੋਂ ਕਰਨਗੇ ਵੀ ਕਿਤੇ ਤੇ ਉਹ ਕੀ ਕਹਿੰਦੇ ਹੁੰਦੇ, ਮਿੰਗਣ ਪਾ ਕੇ ਕੋਈ ਇਦਾਂ ਦੀ ਸ਼ਰਤ ਰੱਖ ਦੇਣਗੇ ਕਿ ਉਹ ਘਰ ਦੇ ਵਿੱਚ ਕੋਈ ਫਾਇਦਾ ਨਹੀਂ ਤੁਹਾਨੂੰ ਹੋਵੇਗਾ। ਇਹਦਾ ਮਤਲਬ ਕੀ ਹੋਇਆ ਕਿ ਆਪਾਂ ਨੂੰ ਐਵੇਂ ਹੀ ਸਮਝਦੇ ਨੇ ਵੀ ਇਹਨਾਂ ਦਾ ਕੀ ਹੈਗਾ, ਇਹਨਾਂ ਨੇ ਤਾਂ ਵੋਟਾਂ ਪਾਉਣੀਆਂ ਹੀ ਆ। ਔਰ ਹੈਰਾਨਗੀ ਦੀ ਗੱਲ ਹੈ ਕਿ ਜਿਹੜੀ ਦੇਸ਼ ਦੀ ਪਾਰਲੀਮੈਂਟ ਹੈ, ਪੰਜ ਸੌ ਪਝੱਤਰ ਪੰਜ ਸੌ ਪੰਤਾਲੀ ਐਮਪੀ ਚੁਣ ਕੇ ਜਾਂਦੇ ਨੇ, ਪੰਜ ਸੌ ਪੰਤਾਲੀ।
ਪੰਜ ਸੌ ਪੰਤਾਲੀਆਂ ਚੋਂ ਘੱਟੋ ਘੱਟ ਸੱਠ ਸੱਤਰ ਪਰਸੈਂਟ ਕਿਸਾਨਾਂ ਦੇ ਮੁੰਡੇ ਜਾਂਦੇ ਨੇ, ਜੱਟਾਂ ਜ਼ਿਮੀਂਦਾਰਾਂ ਦੇ ਤੇ ਕਿਸਾਨ ਮਜ਼ਦੂਰਾਂ ਦੇ, ਕਿਉਂਕਿ ਪੱਚੀ ਪਰਸੈਂਟ ਤਾਂ ਰਾਖਵਾਂਕਰਨ ਹੈ, ਉਹ ਤਾਂ ਜ਼ਿਆਦਾ ਪਿੰਡਾਂ ਚੋਂ ਜਿਹੜਾ ਉੱਠ ਕੇ ਜਾਣਾ ਉਹ ਤਾਂ ਜ਼ਿਮੀਂਦਾਰ ਤੇ ਨਾਲ ਕਿਸਾਨ ਖੇਤ ਮਜ਼ਦੂਰ ਹੀ ਜਾਣਾ ਵਾ। ਯਾਰ ਉਹ ਗੱਲ ਹੀ ਕੋਈ ਨਹੀਂ ਉੱਥੇ ਜਾ ਕੇ ਕੀਤੀ ਕਿਸੇ ਨੇ ਕਿ ਅਸੀਂ ਵੀ ਭੁੱਖ ਨਾਲ ਮਰ ਗਏ ਆ, ਸਾਡੇ ਤੇ ਵੀ ਕਰਜ਼ਾ ਚੜ੍ਹ ਗਿਆ। ਕਿਸੇ ਨੇ ਦੇਸ਼ ਦੀ ਪਾਰਲੀਮੈਂਟ ਵਿੱਚ ਮੇਰੇ ਹਿਸਾਬ ਦੇ ਨਾਲ ਜੋ ਮੈਂ ਜਿੰਨਾ ਦੇਖਿਆ, ਇਸ ਦੇਸ਼ ਦੀ ਪਾਰਲੀਮੈਂਟ ਵਿੱਚ ਢਾਈ ਸੌ ਬੰਦਾ ਰਾਜ ਸਭਾ 'ਚ ਵੀ ਬਹਿੰਦਾ ਵਾ, ਸਾਢੇ ਸੱਤ ਸੌ ਅੱਠ ਸੌ ਐਮਪੀ ਆ। ਮੈਂ ਕਦੀ ਕਿਸੇ ਐਮਪੀ ਨੂੰ ਇਹ ਗੱਲ ਸਮਝਾਉਂਦੇ ਨਹੀਂ ਦੇਖਿਆ ਕਿ ਦੇਸ਼ ਦਾ ਕਿਸਾਨ ਤੇ ਖੇਤ ਮਜ਼ਦੂਰ ਜਿਹੜਾ ਵਾ ਉਹ ਮਰ ਰਿਹਾ ਵਾ, ਉਹ ਆਤਮ ਹੱਤਿਆ ਕਰ ਰਿਹਾ ਵਾ। ਤੁਹਾਡੇ ਮਾਲਵੇ ਦੀ ਧਰਤੀ ਤੇ ਇੱਥੇ ਆਪਣੇ ਮਾਨਸਾ, ਸੰਗਰੂਰ, ਬਠਿੰਡਾ, ਮੈਂ ਜਦੋਂ ਲੀਡਰ ਆਫ ਆਪੋਜੀਸ਼ਨ ਸੀਗਾ, ਮੈਂ ਕਈਆਂ ਘਰਾਂ ਦੇ ਵਿੱਚ ਜਾ ਕੇ ਐਨ ਆਰ ਆਈਆਂ ਨੂੰ ਮਿੰਨਤ ਕੱਢ ਕੇ ਉਹਨਾਂ ਦੇ ਘਰਾਂ ਵਿੱਚ ਪੈਸੇ ਦਿੱਤੇ। ਇੱਕ ਇੱਕ ਘਰ ਵਿੱਚ ਦੋ ਦੋ ਬੰਦੇ ਮਰੇ ਹੋਏ ਨੇ ਆਤਮ ਹੱਤਿਆ ਕਰਕੇ, ਬੱਚੇ ਮਰ ਗਏ ਨੇ, ਨਸ਼ੇ 'ਚ ਫਸ ਗਏ ਨੇ, ਕਿਉਂਕਿ ਇਹਨਾਂ ਨੂੰ ਅਣਗੌਲਿਆਂ ਕੀਤਾ ਕਿਸੇ ਨੂੰ, ਕਹਿੰਦੇ ਕੋਈ ਗੱਲ ਨਹੀਂ। ਇਸ ਲਈ ਮੈਂ ਇਹ ਨਹੀਂ ਕਹਿਣ ਆਇਆ ਕਿ ਮੈਂ ਤੁਸੀਂ ਮੈਨੂੰ ਐਮਪੀ ਬਣਾ ਦੋਗੇ ਤੇ ਮੈਂ ਪਾਰਲੀਮੈਂਟ ਪਲਟ ਦੂੰਗਾ, ਨਹੀਂ, ਪਰ ਮੈਂ ਆਪਣੀ ਗੱਲ ਜ਼ਰੂਰ ਕਹੂੰਗਾ, ਗੱਲ ਕਹਿਣ ਨੂੰ ਨਹੀਂ ਹਟੂੰਗਾ ਮੈਂ। ਇਹ ਮੇਰੀ ਤੁਹਾਡੇ ਨਾਲ ਕਮਿਟਮੈਂਟ ਆ। ਜੇ ਮੇਰੇ ਨਾਲੋਂ ਬਿਹਤਰ ਕੋਈ ਗੱਲ ਕਰ ਸਕਦਾ ਪਾਰਲੀਮੈਂਟ ਤੇ ਵੋਟਾਂ ਉਹਨਾਂ ਨੂੰ ਪਾਉਣੀਆਂ ਚਾਹੀਦੀਆਂ ਤੁਹਾਨੂੰ ਸਾਰਿਆਂ ਨੂੰ। ਤੇ ਜੇ ਨਹੀਂ ਕਰਦੇ ਉੱਥੇ ਜਾ ਕੇ ਗੱਲ, ਉੱਥੇ ਫਿਰ ਜਾ ਕੇ ਐਮਪੀ ਬਣ ਕੇ, ਉਹਨੂੰ ਅੰਗਰੇਜ਼ੀ 'ਚ ਕਹਿੰਦੇ ਲੌਬੀਜ਼। ਉੱਥੇ ਕੀ ਕਰਦੇ ਨੇ ਕਿ ਜਿਹੜੀਆਂ ਵੱਡੀਆਂ ਕਾਰਪੋਰੇਟ ਘਰਾਣੇ ਕੰਪਨੀਆਂ ਜਿਨ੍ਹਾਂ ਨੇ ਤੁਹਾਡੇ ਤੋਂ ਕੰਮ ਲੈਣਾ, ਪਾਰਲੀਮੈਂਟ 'ਚ ਬੁਲਵਾਉਣਾ, ਉਹ ਤੁਹਾਨੂੰ ਖਰੀਦਦੇ ਨੇ ਐਮਪੀਆਂ ਨੂੰ। ਐਮਪੀਜ਼ ਲੌਬੀਜ਼ ਅਧੀਨ ਚੱਲਦੇ ਨੇ। ਆਹ ਜਿਹੜੀ ਲੌਬੀ ਆ ਇਹ ਫਲਾਨੇ ਕਾਰਪੋਰੇਟ ਘਰਾਣੇ ਦੀ, ਉਹਨੇ ਕਹਿਣਾ ਤੁਸੀਂ ਸਾਡੀ ਗੱਲ ਪ੍ਰਮੋਟ ਕਰਨੀ ਆ ਤਰੀਕੇ ਤਰੀਕੇ ਦੇ ਨਾਲ, ਸਾਡੇ ਸਾਈਲੋਜ਼ ਦੇ ਹੱਕ ਵਿੱਚ ਬੋਲਣਾ ਵਾ, ਸਾਡੇ ਜਿਹੜੀ ਨੀਤੀਆਂ ਬਣਾ ਰਹੇ ਅਸੀਂ ਉਹਦੇ ਹੱਕ ਵਿੱਚ ਬੋਲਣਾ। ਸਾਡੇ ਬੰਦੇ ਉੱਥੇ ਜਾ ਕੇ ਇਹ ਕੰਮ ਕਰਦੇ ਨੇ, ਸਾਰੇ ਨਹੀਂ ਕਰਦੇ ਮੈਂ ਕਹਿੰਦਾ।